ਪਬਲਿਕ ਦੇ ਵੱਲੋਂ ਬੰਨ ਬੰਨਿਆ ਗਿਆ ਸੀ, ਉਹ ਰਾਹ ਟੁੱਟਣ ਦੇ ਨਾਲ ਕਰੀਬ ਇੱਥੇ 100 ਏਕੜ ਦੇ ਆਸ-ਪਾਸ ਜਿਹੜਾ ਜ਼ਮੀਨਾਂ ਦਾ ਨੁਕਸਾਨ ਆਇਆ। ਭਾਰਤ ਪਾਕਿਸਤਾਨ ਦੀ ਬਿਲਕੁਲ ਸਰਹੱਦ ਤੇ ਅਸੀਂ ਉੱਪਰ ਖੜੇ ਹੋਏ ਹਾਂ। ਇਹਨਾਂ ਦੇ ਪਿਛਲੇ ਜਾਂ ਸਾਲ ਜੋ ਹੜ੍ਹ ਆਏ ਸੀ, ਉਸ ਸਮੇਂ ਇਹ ਸਾਰਾ ਮਕਾਨ ਜਿਹੜੇ ਢਹਿ ਢੇਰੀ ਹੋ ਗਏ ਸੀਗੇ, ਪਰ ਲੇਕਿਨ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰਬੰਧ ਜਿਹੜਾ ਨਹੀਂ ਕੀਤਾ। ਪਹਾੜੀ ਏਰੀਏ ਦੇ ਵਿੱਚ ਹੋ ਰਹੀ ਬਰਸਾਤ ਦੇ ਨਾਲ ਸਤਲੁਜ ਦਾ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ। ਇਸ ਸਮੇਂ ਅਸੀਂ ਜ਼ਿਲ੍ਹੇ ਫਿਰੋਜ਼ਪੁਰ ਦੇ ਰਾਜੋਕੇ ਗੱਟੀ ਦੇ ਵਿੱਚ ਮੌਜੂਦ ਹਾਂ, ਜਿੱਥੇ ਸਤਲੁਜ ਦੇ ਵੱਲੋਂ ਫਿਰ ਤੋਂ ਤਬਾਹੀ ਜਿਹੜੀ ਮਚਾਈ ਜਾ ਰਹੀ ਹੈ। ਇੱਥੇ ਇੱਕ ਫਾੜ ਦੇ ਵਿੱਚ ਆਰਜੀ ਤੌਰ ਤੇ ਜਿਹੜਾ ਪਬਲਿਕ ਦੇ ਵੱਲੋਂ ਬੰਨ ਬੰਨਿਆ ਗਿਆ ਸੀ, ਉਹ ਰਾਹ ਟੁੱਟਣ ਦੇ ਨਾਲ ਕਰੀਬ ਇੱਥੇ 100 ਏਕੜ ਦੇ ਆਸ-ਪਾਸ ਜਿਹੜਾ ਜ਼ਮੀਨਾਂ ਦਾ ਨੁਕਸਾਨ ਹੋਇਆ, ਉਸ ਦੇ ਨਾਲ ਨਾਲ ਘਰਾਂ ਦਾ ਵੀ ਜਿਹੜਾ ਨੁਕਸਾਨ ਹੋਇਆ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਜੇ, ਇਹ ਇੱਕ ਫਾੜ ਹੈਗੀ ਸਤਲੁਜ ਦੇ ਨਾਲ ਦੀ, ਜਿਹੜੀ ਕਿ ਬਿਲਕੁਲ ਭਾਰਤ ਪਾਕਿਸਤਾਨ ਦੀ ਬਿਲਕੁਲ ਸਰਹੱਦ ਤੇ ਅਸੀਂ ਉੱਪਰ ਖੜੇ ਹੋਏ ਹਾਂ, ਜਿੱਥੋਂ ਇਹ ਸਤਲੁਜ ਦੇ ਵੱਲੋਂ ਫਿਰ ਤੋਂ ਦੁਬਾਰਾ ਮਾਰ ਕੀਤੀ ਗਈ ਬੰਨ। ਸ਼ਾਇਦ ਤੁਹਾਨੂੰ ਤਸਵੀਰਾਂ ਦੇਖ ਸਕਦੇ ਜੇ ਤੁਸੀਂ। ਆਰਜੀ ਤੌਰ ਤੇ ਜਿਹੜਾ ਪਬਲਿਕ ਵੱਲੋਂ ਜਿਹੜਾ ਬੰਨ ਦੁਬਾਰਾ ਬੰਨਿਆ ਗਿਆ ਸੀ, ਕਿਉਂਕਿ ਪਿਛਲੇ ਸਾਲ ਇਹਨਾਂ ਮਹੀਨਿਆਂ ਦੇ ਵਿੱਚ ਜਦੋਂ ਹੜ੍ਹ ਆਏ ਸੀ ਤਾਂ ਉਸ ਸਮੇਂ ਇਹ ਬੰਨ ਜਿਹੜੇ ਟੁੱਟ ਗਏ। ਉਸ ਤੋਂ ਬਾਅਦ ਪਬਲਿਕ ਦੇ ਵੱਲੋਂ ਜ਼ਰੂਰ ਬੰਨੇ ਗਏ ਨੇ, ਪਰ ਲੇਕਿਨ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰ੍ਹਾਂ ਕੋਈ ਵੀ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਗਈ, ਕਿਉਂਕਿ ਲਗਾਤਾਰ ਪ੍ਰਸ਼ਾਸਨ ਦੇ ਦਾਅਵੇ ਜ਼ਰੂਰ ਕੀਤੇ ਜਾ ਰਹੇ ਹੈਗੇ ਨੇ ਕਿ ਮੁਰੰਮਤ ਕੀਤੀ ਹੈ, ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ, ਪਰ ਲੇਕਿਨ ਅਜੇ ਤੱਕ ਪ੍ਰਸ਼ਾਸਨ ਦੇ ਵੱਲੋਂ ਕੋਈ ਪਾਬੰਦ ਜਿਹੜੇ ਨੇ ਆਪਦੇ ਪ੍ਰਬੰਧ ਨਹੀਂ ਕੀਤੇ ਹੋਏ, ਕਿਉਂਕਿ ਸਮੇਂ ਦੇ ਨਾਲ ਨਾਲ ਜਿਹੜਾ ਪਹਿਲਾਂ ਇਸ ਚੀਜ਼ ਦੀ ਤਿਆਰੀ ਕੀਤੀ ਜਾਏ ਤਾਂ ਸਹੀ ਰਹਿੰਦੀ ਹੈ, ਕਿਉਂਕਿ ਆਮ ਜਿਹੜੀ ਇਹ ਕਹਾਵਤ ਹੈ, ਬੂਹੇ ਆਈ ਜੰਝ ਤੇ ਵਿੰਨੋ ਕੁੜੀ ਦੇ ਕੰਨ ਵਾਲੀ, ਉਹ ਕਹਾਵਤ ਜਿਹੜੀ ਇੱਥੇ ਢੁਕਦੀ ਨਜ਼ਰ ਆਉਂਦੀ, ਕਿਉਂਕਿ ਹੁਣ ਪ੍ਰਸ਼ਾਸਨ ਜਦੋਂ ਹਰ ਜ਼ਮੀਨਾਂ ਦੇ ਵਿੱਚ ਝੋਨੇ ਦੀ ਫਸਲ ਲੱਗ ਜੇਗੀ ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇੱਥੇ ਪ੍ਰਸ਼ਾਸਨ ਪਹੁੰਚੇਗਾ, ਨਾ ਉਸ ਸਮੇਂ ਮਿੱਟੀ ਮਿਲੇਗੀ, ਨਾ ਕੋਈ ਜਗ੍ਹਾ ਕਿਤੇ ਹੋਵੇਗੀ, ਉਸ ਸਮੇਂ ਆਏਗਾ। ਪਰ ਲੇਕਿਨ ਅੱਜ ਜਿਹੜਾ ਪਹਿਲਾਂ ਪ੍ਰਸ਼ਾਸਨ ਦੇ ਵੱਲੋਂ ਤਿਆਰੀਆਂ ਨਹੀਂ ਕੀਤੀਆਂ ਜਾਂਦੀਆਂ। ਤੁਸੀਂ ਦੇਖ ਸਕਦੇ ਜੇ ਇਸ ਘਰ ਦੇ ਹਾਲਾਤ, ਪਾਣੀ ਲੰਘਣ ਨੂੰ ਵੀ ਰਸਤਾ ਨਹੀਂ ਹੈਗਾ। ਇੱਕ ਮਿੱਟੀ ਦੇ ਗੱਟੇ ਭਰ ਕੇ ਲਾਏ ਸੀ, ਲੇਕਿਨ ਉੱਥੇ ਵੀ ਪਾਣੀ ਜ਼ਿਆਦਾ ਹੋ ਗਿਆ। ਇੱਧਰ ਦੀ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ। ਇਹਨਾਂ ਦੇ ਪਿਛਲੇ ਜਾਂ ਸਾਲ ਜੋ ਹੜ੍ਹ ਆਏ ਸੀ, ਉਸ ਸਮੇਂ ਇਹ ਸਾਰਾ ਮਕਾਨ ਜਿਹੜੇ ਢਹਿ ਢੇਰੀ ਹੋ ਗਏ ਸੀਗੇ, ਪਰ ਲੇਕਿਨ ਪ੍ਰਸ਼ਾਸਨ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਵੀ ਪ੍ਰਬੰਧ ਜਿਹੜਾ ਨਹੀਂ ਕੀਤਾ ਗਿਆ। ਇੱਥੇ ਇੱਕ ਸਾਡੇ ਨਾਲ ਮਾਤਾ ਜੀ ਮੌਜੂਦ, ਕਿਉਂਕਿ ਇਸੇ ਇਹਨਾਂ ਦੇ ਘਰ ਵਾਲੇ ਘਰ ਦੇ ਮੌਜੂਦ ਨੇ, ਵਿੱਚ ਨੇ ਬੈਠੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਮਾਤਾ ਜੀ, ਕੀ ਨਾਮ ਕੀ ਤੁਹਾਡਾ?
ਮਿੰਦਾ ਬਾਈ।
ਅੱਛਾ ਮਾਤਾ ਜੀ, ਕਿਸ ਤਰ੍ਹਾਂ ਅਸੀਂ ਗੱਲ ਕਰੀਏ ਕਿ ਪਿਛਲੀ ਵਾਰ ਵੀ ਡੋਬਾ ਹੋਇਆ ਸੀਗਾ, ਇਸ ਵਾਰ ਫਿਰ ਹੁਣ ਪਾਣੀ ਆਇਆ, ਕਿੰਨਾ ਕੁ ਤੁਹਾਨੂੰ ਮੁਸ਼ਕਲ ਹੁੰਦਾ ਹੈ?
ਬੜਾ ਔਖਾ ਹੁੰਦਾ ਏ, ਸਾਨੂੰ ਤਾਂ ਕੁਛ ਨਹੀਂ ਮਿਲਾ।
ਪਿਛਲੀ ਵਾਰ ਡੋਬਾ ਹੋਇਆ, ਕੁਝ ਮਿਲਿਆ ਸੀ ਉਦੋਂ ਵੀ?
ਕੁਛ ਵੀ ਨਹੀਂ, ਕੋਈ ਨਹੀਂ ਮਿਲਾ।
ਤੇ ਹੁਣ ਇਹ ਕਦੋਂ ਦਾ ਬੰਨ ਟੁੱਟਿਆ ਹੋਇਆ?
ਇਹ ਰਾਤ ਨੂੰ ਟੁੱਟਾ।
ਰਾਤ ਦਾ ਟੁੱਟਾ। ਤੇ ਹੁਣ ਤੁਹਾਨੂੰ ਘਰ ਨੂੰ ਰਸਤਾ ਫਿਰ ਕਿੱਧਰ ਦੀ ਹੋਵੇ?
ਹਾਂ, ਰਸਤਾ ਕੋਈ ਨਹੀਂ ਹੈਗਾ, ਹੁਣ ਵਿੱਚੋਂ ਵੜ ਵੜ ਕੇ ਲੰਘ ਤੇ ਜਾਈਦਾ।
ਅੱਛਾ, ਤੇ ਹੁਣ ਇਹ ਫਿਰ ਗੁਆਂਢੀਆਂ ਦੇ ਕੰਧ ਫਿਰ ਦੇੜੀ ਆ?
ਹਾਂ, ਇਹ ਕੰਧ ਡਿੱਗੀ ਸੀ।
ਅੱਛਾ ਅੱਛਾ, ਤੇ ਪਿਛਲੇ ਹੁਣ ਕੋਈ ਤੁਹਾਡੇ ਕੋਲ ਆਇਆ, ਰਾਤ ਦਾ ਪਾਣੀ ਆਇਆ ਕੋਈ ਤੁਹਾਡੇ ਕੋਲ ਇੱਥੇ ਆਇਆ ਕੋਈ ਕੀ ਪਾਣੀ ਆਇਆ ਕੋਈ?
ਫਿਰ ਆਏ ਨਹੀਂ, ਪਤਾ ਨਹੀਂ ਆਪਾਂ ਨੂੰ ਕਿਹੜੇ ਸੀ।
ਅੱਛਾ ਜੀ, ਇਹ ਸਨ ਇੱਥੋਂ ਦੇ ਇਲਾਕਾ ਨਿਵਾਸੀ ਸੀ ਜਿਨ੍ਹਾਂ ਦੇ ਮਾਤਾ ਸੀ, ਜਿਨ੍ਹਾਂ ਵਿੱਚ ਦੱਸਿਆ ਜਾ ਰਿਹਾ ਹੈ ਕਿ ਪਿਛਲੀ ਵਾਰ ਜਦੋਂ ਹੜ੍ਹ ਆਏ ਉਸ ਸਮੇਂ ਵੀ ਕਾਫੀ ਜਿਹੜੀ ਬਰਬਾਦੀ ਹੋਈ ਸੀਗੀ, ਘਰਾਂ ਦਾ ਵੀ ਨੁਕਸਾਨ ਹੋ ਗਿਆ ਸੀ।
ਹਾਂ।
ਇਸ ਘਰ ਦੇ ਜਿਹੜਾ ਵੀ ਕਮਰੇ ਵੀ ਢਹਿ ਢੇਰੀ ਹੋ ਚੁੱਕੇ ਸੀ, ਲੇਕਿਨ ਕਿਸੇ ਤਰ੍ਹਾਂ ਵੀ ਪ੍ਰਸ਼ਾਸਨ ਦੇ ਵੱਲੋਂ ਇਹਨਾਂ ਦੇ ਵੱਲ ਕੋਈ ਵੀ ਧਿਆਨ ਜਿਹੜਾ ਨਹੀਂ ਦਿੱਤਾ ਗਿਆ। ਲੇਕਿਨ ਇਹਨਾਂ ਦੀ ਮੰਗ ਇਹੀ ਹੈ ਕਿ ਹੁਣ ਜਲਦ ਜਿਹੜਾ ਬੰਨਾਂ ਦੀ ਮੁਰੰਮਤ ਕੀਤੀ ਜਾਵੇ ਤਾਂ ਜੋ ਕਿ ਸਤਲੁਜ ਦੇ ਪਾਣੀ ਪੱਧਰ ਜਿਹੜਾ ਹੋਰ ਵਧੇ ਤਾਂ ਨੁਕਸਾਨ ਜਿਹੜਾ ਨਾ ਹੋਵੇ।
ਇਹ ਜਿਹੜਾ ਬੰਨ ਨਹੀਂ ਇਹਨੂੰ ਕਹਿ ਸਕਦੇ ਆਪਾਂ, ਬੰਨ ਜਿਹੜਾ ਹੈਗਾ ਇਹਦਾ ਟੈਂਪਰੇਰੀ ਲੋਕਾਂ ਨੇ ਆਪਣੇ ਖੇਤਾਂ ਨੂੰ ਲਾਇਆ ਹੋਇਆ, ਠੀਕ ਹੈ, ਕੋਈ ਸਰਕਾਰੀ ਬੰਨ ਨਹੀਂ ਹੈਗਾ ਇਹ। ਤੇ ਬਾਕੀ ਸਿਚੁਏਸ਼ਨ ਜਿਹੜੀ ਅੰਡਰ ਕੰਟਰੋਲ ਹੈ। ਪਿੱਛੇ ਜਿੱਥੇ ਇੱਥੇ ਬ੍ਰੀਚ ਹੋਇਆ ਸੀ, ਉਹ ਸਾਰਾ ਅਸੀਂ ਭਰਿਆ ਹੋਇਆ ਹੈ। ਬਸਤੀ ਰਾਮ ਲਾਲ, ਹਬੀਬ ਕੇ, ਗੱਟੀ ਬਾਦਸ਼ਾਹ, ਸਾਰਾ ਅਸੀਂ ਦੇਖ ਕੇ ਆਏ, ਠੀਕ ਹੈ।
ਸਰ, ਕਿੰਨਾ ਕੁ ਬੰਨਾਂ ਦਾ ਕੰਮ ਜਿਹੜਾ ਮੁਰੰਮਤ ਦਾ ਚੱਲ ਰਿਹਾ?
ਇਸ ਵੇਲੇ ਘੱਟੋ ਘੱਟ 20-25 ਥਾਵਾਂ ਤੇ ਸਾਡਾ ਕੰਮ ਚੱਲਦਾ ਪਿਆ। ਸਟਰੈਂਥਨਿੰਗ ਹੈ। ਸਾਡਾ ਇੱਕੋ ਜ਼ਿਲ੍ਹਾ ਸੀ ਜਿੱਥੇ ਪਿਛਲੇ ਫਲੱਡ ਆਏ, ਸਾਡਾ ਕੋਈ ਵੀ ਬ੍ਰੀਚ ਨਹੀਂ ਹੋਇਆ ਸੀ, ਕੋਈ ਬੰਨ ਨਹੀਂ ਟੁੱਟਿਆ ਸੀਗਾ। ਉੱਥੇ ਜਿੱਥੇ ਇੱਥੇ ਕੋਈ ਰਿਪੇਅਰ ਦੀ ਲੋੜ ਹੈ, ਰਿਪੇਅਰ ਕੀਤੀ ਜਾ ਰਹੀ ਹੈ।
ਬਾਕੀ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਕੁੰਭਕਰਨੀ ਨੀਂਦ ਜਿਹੜਾ ਸੁੱਤਾ ਉਹ ਜਾਗਦਾ ਜਾਂ ਨਹੀਂ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sanjha TV, ਫਿਰੋਜ਼ਪੁਰ।